ਅੱਜ ਦੀ ਵੀਡੀਓ ਦਿਖਾਵਾਂਗੇ ਸੱਜਣੋ ਸਾਨੂੰ ਫੇਰ ਬਾਸਪਤੀ ਦੀ ਲਾਈਵ ਬੋਲੀ 1509 1692 1847 ਜਿਹੜੀਆਂ ਵੀ ਵੈਰਾਈਟੀਆਂ ਮੰਡੀ ਚਾਹੀਆਂ ਸਾਰੀਆਂ ਦੀ ਲਾਈਵ ਬੋਲੀ ਦਿਖਾਵਾਂਗੇ ਕੋਟਕਪੂਰੇ ਮੰਡੀ ਦੀ ਬੋਲੀ ਆ ਤੇ ਅੱਜ ਵੀ ਵਪਾਰੀ ਕਾਫੀ ਆਏ ਆ ਦੇਖਾਂਗੇ ਰੇਟ ਕਿੱਥੋਂ ਤੱਕ ਜਾਂਦੇ ਆ ਕੱਲੀ ਕੱਲੀ ਢੇਰੀ ਦੀ ਜਿਹੜੀ ਬੋਲੀ ਤੁਹਾਨੂੰ ਦਿਖਾਵਾਂਗੇ ਤੇ ਹਰ ਰੋਜ਼ ਬੋਲੀ ਦੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਹਰੇਕ ਵੀਡੀਓ ਤੁਸੀਂ ਦੇਖ ਸਕੋ ਤੇ ਆਜੋ ਸਭ ਤੋਂ ਪਹਿਲਾਂ ਇਹ ਆ ਗਈ ਢੇਰੀ ਬਾਸਪਤੀ 1509 ਦੇਖਦੇ ਆਂ ਰੇਟ ਇਹਦਾ ਕੀ ਲੱਗਦਾ 50 50 52 75 75 80 80 80 80 80 2680 80 80 80 80 2680 95 95 2700 2700 2700 2700 2700 2700 2400 2400 2400 ਹਾਂਜੀ ਬਾਊਜੀ 2700 2700 ਦਿਖਾ ਦਈਏ 2700 ਹਾਂਜੀ ਬਾਊਜੀ ਬੋਲਣਾ ਕਿਸ ਨੇ ਇਹ 1509 ਦੀ ਪਹਿਲੀ ਢੇਰੀ ਦਾ ਰੇਟ ਲੱਗਿਆ ਸੱਜਣਾ ਪੂਰਾ 2700 ਰੁਪਿਆ ਰੇਟ ਆ ਜਿਹੜਾ ਅੱਗੇ ਨਾਲੋਂ 3400 ਰੁਪਏ ਘਟ ਗਿਆ ਤੇ ਆਜੋ ਉਹਦੇ ਤੋਂ ਅੱਗੇ ਦੇਖਦੇ ਆ ਬਾਸਪਤੀ 1692 ਇਹ ਦੇਖਦੇ ਆ ਦਾ ਰੇਟ ਕਿੱਥੋਂ ਤੱਕ ਜਾਂਦਾ ਆਜੋ 88 2500 ਹੀ रुपये पाँह रुपये पी पचवंजा जी सैठ पैठ सत्तर सत्तर अस्सी अस्सी नब्बे पच्चीस सौ नब्बे रुपये जी छब्बीस सौ जी छब्बीस सौ जी एक की है जी 5 ਰੁਪਏ 10 10 50 50 7 70 71 ਅੱਧੀ 99 99 99 ਰੁਪਏ 99 ਜੀ 99 22959 22959 ਬੋਲ ਜੀ 99 ਰੁਪਏ 22959 ਜੀ ਨੂੰ ਲੈ ਕੇ ਆਉਂਗਾ 99 ਜੀ 2695 ਹਾਂਜੀ 2695 ਰੁਪਏ 2600 ਲਗਾਦੇ ਮਾਲ ਵਧੀਆ ਲਗਾ ਦੇ ਲਗਾ ਦੇ ਪਰਦੀ ਵਰਗੀ ਲੱਗਦਾ ਉਹ ਅਸੀਂ ਤੇਰੇ ਤੈਨੂੰ ਵੇਖਣਾ ਮਾਲ ਨੂੰ ਥੋੜਾ ਵੇਖਣਾ 2695 ਤੇਰੇ ਕੋਲ ਮਟਾਈ ਨਹੀਂ ਰਹਿ ਗਈ ਹਾਂਜੀ ਤੇਰਾ ਮਾਲ ਵੈਸੇ ਹੀ ਖਰਾ ਹੈ ਸਟੋਰ ਹੀ ਕੋਈ ਇਹ 1692 ਦੀ ਢੇਰੀ ਦਾ ਰੇਟ ਲੱਗਿਆ ਸਜਣੋ 2600 ਤੇ 95 ਰੁਪਏ ਪਿਛਲੇ ਸਾਲ ਨਾਲੋਂ ਵੀ ਇਹਦਾ ਰੇਟ ਲਗਭਗ 1000 ਰੁਪਏ ਘਟਾ ਤੇ ਆਜੋ ਅੱਗੇ ਫੇਰ ਆ ਗਈ ਬਾਸਪਤੀ 1509 25 25 5 ਯਾਰ 25, 25, 25 26 26 26 26 ਹਲੋ ਇਹ 26 26 26 26 ਸਹੀ ਦੋ ਹੈ 2600 ਹੈ ਜੀ 26 26 ਹਾਂ 2600 ਰੁਪਏ ਹਾਂ 2600 ਰੁਪਏ ਬੋਲਦਾ ਕੋਈ 2600 ਰੁਪਏ ਤੇਰੀ ਖੁਲਾ ਦੇਣੇ ਜੀ ਪੱਕਾ 2 ਘੰਟੇ ਢਰ ਕੇ ਲਵਾ ਦੇਗੇ 26 ਹਾਂ 2600 ਰੁਪਏ 26 ਹਾਂ 26 1500 26 ਦਰ ਇਹ ਨਰਵੇ ਚਾਰਜ ਕਾਰਵਾਈ ਮਾਉਂ ਵਿਕਤੀ ਜਾਂਦਾ 26 26 25 ਰੁਪਏ 25 ਪਾਚਿਰ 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 ਰੁਪਏ ਹਸ ਜਾਦੇ 2625 ਰੁਪਏ ਲਿਖ ਦਿਆ ਹਲ ਲਿਖੋ ਜਾਵੈਦ ਭਾਈ 2625 ਇਹ 1509 ਦੀ ਢੇਰੀ ਦਾ ਰੇਟ ਲੱਗਿਆ ਸੱਜਣੋ 2600 ਤੇ 25 ਰੁਪਏ ਪਿਛਲੇ ਸਾਲ ਨਾਲ ਉਹ ਤੇ ਪਿਛਲੇ ਕਈ ਦਿਨਾਂ ਦੇ ਨਾਲੋਂ ਵੀ ਰੇਟ ਜਿਹੜੇ ਕਾਫੀ ਘਟ ਗਏ ਆ ਤੇ ਆਉਣ ਵਾਲੇ ਦਿਨਾਂ 'ਚ ਵੀ ਹਰ ਰੋਜ਼ ਤੁਹਾਨੂੰ ਆਪਾਂ ਨਵੰਗਾ ਬੋਲੀ ਦੀਆਂ ਵੀਡੀਓ ਦਿਖਾਵਾਂਗੇ ਸਾਰੇ ਆ ਵੀਡੀਓ ਦੇਖਣ ਲਈ ਕਰ ਲੋ ਸਬਸਕ੍ਰਾਈਬ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ